Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦਿਨ ਹੈਗਾ ਜੀ ਅੱਜ ਮੰਗਲਵਾਰ ਦਾ ਤੇ ਅੱਜ ਦਾ ਦਿਨ ਬਹੁਤ ਖੁਸ਼ੀਆਂ ਭਰਿਆ ਦਿਨ ਆ, ਭਾਗਾਂ ਭਰਿਆ ਦਿਨ ਆ, ਹਨਾ, ਸਾਰੀਆਂ ਭੈਣਾਂ ਲਈ, ਸਾਰੇ ਵੀਰਾਂ ਲਈ। ਤੇ ਅੱਜ ਹੈਗਾ ਜੀ raksha Bandhan, ਹੈਪੀ raksha Bandhan ਜੀ ਸਾਰਿਆਂ ਨੂੰ। ਤੇ ਬਸ ਜੀ ਹੁਣ ਮੈਂ ਸਾਰੇ ਘਰ ਦੇ ਕੰਮ ਕਾਰ ਨਿਬੇੜ ਲਏ, ਮੈਂ ਆਪਣੀ ਨਣਦਾਂ ਦੀ ਵੇਟ ਕਰ ਰਹੀ ਹਾਂ, ਬਸ ਉਹਨਾਂ ਨੇ ਆਉਣਾ। ਆਪਾਂ ਨੇ ਬੈੱਡ ਸ਼ੀਟ ਵੀ ਅੱਜ ਆਪਣੀ ਨਵੀਂ ਵਿਛਾਤੀ, ਕਿਉਂਕਿ ਮੇਰੀਆਂ ਨਣਦਾਂ ਨੇ ਆਉਣਾ ਤਾਂ ਕਰਕੇ, ਹਨਾ। ਇਹ ਮੈਂ ਸੋਚਿਆ ਸੀਗਾ ਪਹਿਲਾਂ, ਮੈਂ ਕਿਹਾ ਵੀ ਮੈਂ ਉਹਨੂੰ ਵਿਛਾਊਂਗੀ, ਕੀ ਕਹਿੰਦੇ ਹੁੰਦੇ, ਮੇਲੇ ਨੂੰ, ਬਟ ਫਿਰ ਮੈਂ ਅੱਜੇ ਵਿਛਾਤੀ। ਮੈਂ ਕਿਹਾ ਅੱਜੇ ਵਿਛਾਉਣੀ ਆ, ਵੀ ਮੇਲੇ ਨਾਲੋਂ ਕਿਹੜਾ ਅੱਜ ਕੁਛ ਘੱਟ ਆ, ਹਨਾ, ਵੀ ਮੇਰੀਆਂ ਨਣਦਾਂ ਨੇ ਆਉਣਾ। ਤੇ ਆਹ ਇਹ ਜੀ ਮੇਰਾ ਤੇ ਸਹਿਜ ਦਾ ਦੇਖੋ ਸੂਟ, ਅਸੀਂ ਇੱਕ ਸਾਰ ਦੇ ਸੂਟ ਤਿਆਰ ਕਰਵਾਏ ਨੇ। ਤੇ ਇਹ ਅਸੀਂ ਇੱਕ ਸਾਰ ਦੇ ਸੂਟ ਤਿਆਰ ਕਰਵਾਏ ਨੇ। ਤੇ ਬਸ ਜੀ ਹੁਣ ਅਸੀਂ, ਸਹਿਜ ਦੇ ਪਾਪਾ ਥੋੜ੍ਹੇ ਗਏ ਹੋਏ ਸਮਾਨ ਲੈਣ ਨਾਲ ਦੇ ਸ਼ਹਿਰ ਦੇ, ਬਰਵਾਲੀ, ਤੇ ਉਹ ਸਮਾਨ ਲੈਣ ਗਏ ਹੋਏ ਨੇ। ਤੇ ਹੁਣ ਸਹਿਜ ਤੇ ਵੀ ਬੈਠੇ ਨੇ, ਇਹ ਹੁਣ ਰੱਖੜੀ ਬੰਨਣਗੇ, ਫਿਰ ਸਹਿਜ ਨੇ ਉੱਧਰ ਵੀ ਜਾਣਾ ਆਪਣੇ ਤਾਇਆ ਜੀ ਦੇ ਘਰੇ, ਹਨਾ। ਤੇ ਦੂਜੇ ਜਿਹੜੇ ਹੁੰਦੇ ਨੇ ਆਪਣੇ, ਕੀ ਕਹਿੰਦੇ ਆ, ਬਾਹਰ ਗਏ ਹੋਏ ਨੇ ਵੀਰ ਜੀ, ਹਨਾ, ਉਹਨਾਂ ਦੀ ਬੇਟੀ ਆ, ਉਹ ਮੀਂਹ ਪੈ ਰਿਹਾ, ਉਹਨਾਂ ਨੂੰ ਫੋਨ ਤਾਂ ਕਰਕੇ ਮਤਲਬ ਮੈਸੇਜ ਕਰਤਾ ਸੀ ਵੀ ਆ ਜਿਓ, ਹਨਾ। ਹੁਣ ਉਹਨਾਂ ਦਾ ਮੈਸੇਜ ਆਇਆ, ਕਹਿੰਦੀ ਦੀ ਮੀਂਹ ਬਹੁਤ ਪੈ ਰਿਹਾ। ਸੱਚੀ ਗੱਲ ਆ, ਮੀਂਹ ਬਹੁਤ ਪੈ ਰਿਹਾ। ਦੇਖੋ ਜੇ ਹਟ ਗਿਆ ਫਿਰ ਉਹ ਆਉਣਗੇ, ਨਹੀਂ ਦੇਖੋ ਜੀ ਬਾਰਿਸ਼ ਹੈ, ਬਾਰਿਸ਼ ਆ, ਦੇਖੋ ਪਤਾ ਨਹੀਂ ਹੁਣ ਕੀ ਬਣੂਗਾ। ਚਲੋ ਕੋਈ ਗੱਲ ਨਹੀਂ, ਇਹ ਤਾਂ ਹਰ ਸਾਲ ਹੁੰਦੀ ਆ। ਪਹਿਲਾਂ ਮੇਰੀ ਸਲਾਹ ਸੀਗੀ ਮੈਂ ਸੂਟ ਜਿਹੜੇ ਪਹਿਲਾਂ ਮੈਂ ਸਵਾਏ ਸੀ ਵਿਆਹ ਨੂੰ ਵੀ ਉਹਨਾਂ 'ਚੋਂ ਕੋਈ ਪਾਵਾਂ, ਫਿਰ ਮੈਂ ਕਿਹਾ ਗਰਮੀ ਬਹੁਤ ਆ, ਦਿਲ ਨਹੀਂ ਕਰਦਾ ਹੈਗਾ। ਜਾਓ ਤੁਹਾਨੂੰ ਮੈਂ ਆਪਣਾ ਸੂਟ ਦਿਖਾਵਾਂ, ਇੱਕ ਮਿੰਟ, ਤੁਹਾਨੂੰ ਮੈਂ ਆਪਣਾ ਸੂਟ ਦਿਖਾਉਂਦੀ ਹਾਂ। ਇਹ ਆ ਜੀ ਮੇਰਾ ਸੂਟ, ਇਹ ਆਪਾਂ ਨੇ ਨੈਕ ਕਰਵਾਇਆ, ਇਹ ਆਪਾਂ ਨੇ ਤਿਆਰ ਕਰਵਾਇਆ, ਦੁਪੱਟੇ ਦੇ ਉੱਤੇ ਆਪਾਂ ਨੇ ਲੈਸ ਲਵਾ ਲਈ। ਤੇ ਸਹਿਜ ਦਾ ਵੀ ਸੇਮ ਆ, ਮਾਵਾਂ ਧੀਆਂ ਦਾ ਸਾਡਾ ਸੇਮ ਆ, ਮਾਵਾਂ ਧੀਆਂ ਦੇ ਸਾਡੇ ਸੂਟ ਸੇਮ ਨੇ। ਤੇ ਬਸ ਜੀ ਹੁਣ ਸਹਿਜ ਰੱਖੜੀ ਬੰਨ੍ਹ ਦੇਵੇ, ਫਿਰ ਇਹ ਆਪਣੇ ਪਾਪਾ ਦੇ ਆਏ ਤੇ ਪਾਪਾ ਦੇ ਬੰਨ੍ਹ ਦੂਗੀ। ਤੇ ਬਾਕੀ ਜੀ ਅੱਜ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਨਾ ਵੀ ਕੁੜੀਆਂ ਨੇ ਘਰ ਆਉਣਾ ਹੁੰਦਾ, ਰੌਣਕਾਂ ਲੱਗਣੀਆਂ ਹੁੰਦੀਆਂ ਨੇ, ਹਨਾ। ਇਹ ਵੀ ਸਬੱਬ ਨਾਲ ਇਹ ਹੁੰਦਾ ਪਰਮਾਤਮਾ, ਹਨਾ, ਹਰ ਇੱਕ ਨੂੰ। ਮੈਨੂੰ ਵੀ ਬਹੁਤ ਚਾਅ ਹੁੰਦਾ, ਮੈਂ ਵੀ ਆਪਣੇ ਪੇਕੇ ਘਰ ਜਾਣਾ, ਹਨਾ। ਤੇ ਮੇਰੇ ਮਾਸੀ ਉਹਨਾਂ ਨੇ ਸਾਰਿਆਂ ਨੇ ਉੱਥੇ ਹੀ ਮਿਲ ਜਾਣਾ ਸਾਰਿਆਂ ਨੇ, ਮਤਲਬ ਕਿ ਨਾ ਸੋਹਣੀ ਲੱਗਦੀ ਆ। ਤੇ ਮੈਂ ਵੀ ਉੱਥੇ ਹੀ ਜਾਣਾ ਫਿਰ ਅਸੀਂ, ਹਨਾ, ਮੈਂ ਪੇਕਿਆਂ ਨੂੰ ਵੀ, ਮਾਸੀ ਉਹਨਾਂ ਨੇ ਵੀ ਉੱਥੇ ਆ ਜਾਣਾ, ਫਿਰ ਉਹਨਾਂ ਦੇ ਉੱਥੇ ਹੀ ਬੰਨੂੰਗੀ। ਤੇ ਬਾਕੀ ਜੀ ਹੁਣ ਬਸ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਤੇ ਮਿਲਦੇ ਆ ਤੁਹਾਨੂੰ ਫਿਰ। ਅੱਜ ਤੁਹਾਨੂੰ ਇਹ ਰੱਖੜੀਆਂ ਦੇ ਵਲੌਗ ਦਿਖਾਵਾਂਗੇ ਤੇ ਬਸ ਬਣੇ ਰਹੋ। ਬਸ ਮੇਰੀ ਨਣਦਾਂ ਵੀ ਆਉਣੇ ਵਾਲੀਆਂ ਹੀ ਨੇ, ਉਹ ਦੂਜੇ ਘਰਾਂ 'ਚ ਵੀ ਗਈਆਂ ਨੇ, ਹਨਾ, ਫਿਰ ਉੱਧਰ ਸਾਰਿਆਂ ਦੇ ਜਾਣਾ ਹੁੰਦਾ ਹੈ। ਤੇ ਫਿਰ ਆਪਾਂ ਇਸ ਤੋਂ ਬਾਅਦ, ਉਹਨਾਂ ਤੋਂ ਬਾਅਦ, ਆਏ ਤੋਂ ਬਾਅਦ ਫਿਰ ਮੈਂ ਜਾਊਂਗੀ ਆਪਣੇ ਪੇਕਿਆਂ ਨੂੰ। ਚਲੋ ਜੀ ਹੁਣ ਰੱਖੜੀ ਬੰਨ੍ਹਦੀ ਆ ਸਹਿਜ ਆਪਣੇ ਵੀਰੇ ਦੇ।
ਹਾਂਜੀ ਫਰੈਂਡਸ, ਸਹਿਜ ਚਲੇ ਗਈ ਆਪਣੇ ਤਾਇਆ ਜੀ ਦੇ ਘਰੇ ਰੱਖੜੀਆਂ ਬੰਨਣ। ਤੇ ਇੱਧਰ ਆਪਾਂ ਹੁਣ ਚਾਹ ਧਰ ਲਈ, ਭੈਣ ਹੋਣੀ ਆਉਣ ਵਾਲੇ ਨੇ। ਬਸ ਚਾਹ ਨੂੰ ਹੁਣ ਉਬਾਲੀਆਂ ਦਵਾ ਲਾਂਗੇ ਚੰਗੀ ਤਰ੍ਹਾਂ। ਤੇ ਨਵੇਂ ਗਲਾਸ ਕੱਢ ਲਏ ਅੱਜ ਮੈਂ, ਨਵੇਂ ਗਲਾਸ ਵੀ ਕੱਢ ਲਏ। ਮੈਂ ਕਿਹਾ ਚਲੋ ਅੱਜ ਇਹਨਾਂ ਨੂੰ ਵੀ ਕੱਢ ਲੈਂਦੇ ਆ ਨਾ, ਇਹ ਵੀ ਨਹੀਂ ਸੀ ਕੱਢੇ ਹੋਏ। ਤੇ ਸਮੋਸੇ ਸਹਿਜ ਦੇ ਪਾਪਾ ਜਾ ਕੇ ਲੈ ਆਏ ਸੀਗੇ ਤੇ ਚਾਹ ਨਾਲ ਖਾਵਾਂਗੇ ਸਮੋਸੇ। ਬਾਹਰ ਬਹੁਤ ਸੋਹਣਾ ਮੌਸਮ ਆ, ਅੰਦਰ ਤਾਂ ਵੈਸੇ ਗਰਮੀ ਲੱਗਦੀ ਹੈ ਕੰਮ ਕੁਮ ਕਰਦੇ ਆ ਨਾ, ਬਟ ਬਾਹਰ ਮੌਸਮ ਬਹੁਤ ਸੋਹਣਾ। ਦੇਖੋ ਦੇਖੋ, ਬਾਰਿਸ਼ ਹੋ ਰਹੀ ਹੈ ਬੂੰਦਾਬਾਂਦੀ। ਤੇ ਬਸ ਜੀ ਹੁਣ ਆ ਜਾ ਵੇਟ ਕਰਦੇ ਆ ਉਹਨਾਂ ਦੀ, ਤੇ ਫਿਰ ਉਸ ਤੋਂ ਬਾਅਦ ਮੈਂ ਜਾਊਂਗੀ ਆਪਣੇ ਪੇਕਿਆਂ ਨੂੰ। ਚਲੋ ਜੀ, ਹੁਣ ਮੈਂ ਚਾਹ ਦੇਖ ਲਵਾਂ, ਫਿਰ ਮਿਲਦੀ ਆ ਤੁਹਾਨੂੰ। ਲਓ ਜੀ ਬਈ, ਸਾਡੀ ਜੱਪਾ ਰੱਖੜੀ ਬੰਨਣ ਆਈ ਆ। ਤੇ ਇਹ ਹੈਗੀ ਆ ਜੀ ਸਾਡੇ ਬੜੇ ਵੀਰ ਜੀ ਦੀ ਬੇਟੀ, ਤੇ ਜਿਹੜੇ ਤੁਹਾਨੂੰ ਦੱਸਿਆ ਸੀ ਵੀ ਬੋਲਦੀ ਨਹੀਂ। ਜੇ ਕਿਸੇ ਕੋਲ ਹੈਗਾ ਕੋਈ ਇਲਾਜ ਜ਼ਰੂਰ ਦੱਸਿਓ। ਬੜੀ ਬਾਹਰ ਗਈ ਹੋਈ ਆ, ਇਹ ਛੋਟੀ ਆ। ਜੱਪਾ ਰੱਖੜੀ ਬੰਨਣ ਆਈ। ਬੰਨ੍ਹ ਦੇ ਰੱਖੜੀ ਜੱਪੇ ਪੁੱਤ, ਬੰਨ੍ਹ ਰੱਖੜੀ ਚਾਚੂ ਦੇ, ਰੱਖੜੀ ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ ਰੱਖੜੀ, ਬੰਨ੍ਹ ਦੇ ਚਾਚੂ ਦੇ ਪੁੱਤ। ਇੱਕ ਅਭਿਜੋਤ ਦੀ ਆ ਸਹਿਜ, ਇੱਕ ਬੰਨ੍ਹ ਦੇ, ਇੱਕ ਅਭਿਜੋਤ ਦੇ ਬੰਨ੍ਹ ਦੂਗੀ। ਜੱਪਾ ਰੱਖੜੀ ਬੰਨੂ ਹੈ ਜੱਪੇ, ਓ ਜੱਪੇ। ਇੱਧਰ ਖੜਾ ਪ੍ਰਭਜੋਤ, ਮਿਲੋ ਪ੍ਰਭਜੋਤ ਨੂੰ। ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਜੱਪੇ, ਜ਼ਰੂਰ ਦੱਸਿਓ ਜੇ ਭਾਈ ਕੋਈ ਹੈਗਾ। ਵੈਸੇ ਤਾਂ ਵਿਚਾਰੀ ਦਾ ਇਲਾਜ ਬਹੁਤ ਕਰਾਇਆ ਏ, ਕੋਈ ਇਲਾਜ ਬਣਿਆ ਨਹੀਂ ਹੈਗਾ। ਜੇ ਕੋਈ ਇਲਾਜ ਹੈਗਾ ਤਾਂ ਜ਼ਰੂਰ ਦੱਸਿਓ। ਚੱਲ ਚੱਲ ਚੱਲ, ਹੁਣ ਵੀਰੇ ਦੇ ਬੰਨ੍ਹ ਦੇ। ਅਭਿਜੋਤ ਬਣਾ, ਅਭਿਜੋਤ ਬਣਾ ਲਾ ਉੱਥੇ ਨੂੰ ਹੋ ਕੇ। ਬੈਠ ਕੇ ਬਣਾ ਲਾ ਪਾਪਾ ਕੀ। ਤੁਸੀਂ ਪਰੇ ਨੂੰ ਹੋ ਜਾਓ, ਬੋਲਦੇ ਨਹੀਂ ਤੁਸੀਂ, ਸਾਈਡ ਤੇ ਨੂੰ ਹੋ ਜਾਓ। ਚੱਲ ਇੱਥੇ ਹੀ ਕਰ ਜਾਂਦੇ ਫਿਰ।
ਫੜ ਕੇ ਬੰਨ੍ਹ ਪਹਿਲਾਂ, ਆਹ ਮੇਰੇ ਕਰਕੇ ਤਾਂ ਬੈਠੀ ਤੂੰ। ਆ ਬੰਨ੍ਹ। ਹਾਂ।
ਆਪਾਂ ਵੀਰੇ ਦੇ ਬੰਨ੍ਹ ਦੋ। ਜੱਪੇ, ਬੈਠ ਕੇ ਬੰਨ੍ਹ ਦੋ ਪੁੱਤ, ਪਰੇ ਨੂੰ ਹੋਇਓ ਤੁਸੀਂ, ਤੁਸੀਂ ਪਰੇ ਹੋ ਜਾਓ।
ਬੰਨ੍ਹ ਦੇ। ਹਾਂ ਬਾਈ।
ਵੈਰੀ ਗੁੱਡ। ਚੱਲ ਸਾਰੀ ਗੱਠ ਬੰਨ੍ਹ ਦੇ। ਲਓ ਬਈ, ਜੱਪੇ ਨੇ ਬੰਨ੍ਹਤੀ ਰੱਖੜੀ ਅਭਿਜੋਤ ਦੇ। ਮਹਾਨ ਸ਼ਖਸੀਅਤ ਪਿੰਦਰ ਕੌਰ ਪਹੁੰਚ ਚੁੱਕੇ ਆ ਤੇ ਸਾਡੇ ਮਾਮੀ ਵੀ ਪਹੁੰਚ ਚੁੱਕੇ ਨੇ, ਬਾਕੀ ਹਜੇ ਪਤਾ ਨਹੀਂ। ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਵਧੀਆ ਵਧੀਆ। ਹੋਰ ਵਿੰਦਰ?
ਬਸ ਵਧੀਆ, ਉਹ ਆਉਂਦੇ ਆ ਪਿੱਛੇ।
ਅੱਛਾ ਅੱਛਾ, ਲੈ ਫੜ ਸਹਿਜ। ਹੋਰ ਠੀਕ ਠਾਕ?
ਗੇੜਾ ਹੀ ਮਾਰਿਆ ਤੁਸੀਂ।
ਓਏ, ਗੇੜਾ ਨਹੀਂ ਮਾਰਿਆ, ਇੰਨੀ ਛੇਤੀ ਆ ਕੇ ਵੀ ਗੇੜਾ ਨਹੀਂ ਮਾਰਿਆ ਸੀ।
ਇੱਕੋ ਜਿਹੇ, ਇੱਕੋ ਜਿਹੇ ਸੂਟ।
ਬੂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ ਸਤਿ ਸ਼੍ਰੀ ਅਕਾਲ। ਦੂਜੀਆਂ ਉਹ ਕਿੱਥੇ?
ਦਾਦੀ, ਸਤਿ ਸ਼੍ਰੀ ਅਕਾਲ, ਬੜੇ ਮੰਮਾ।
ਕੱਲੇ ਕੱਲੇ ਜਗ੍ਹਾ ਤੇ ਆ ਰਹੇ ਆ। ਕੀ ਚੱਕਰ ਆ? ਕੱਲੇ ਕੱਲੇ ਅਲੱਗ ਅਲੱਗ ਹੋਣ ਦਾ ਕੀ ਚੱਕਰ?
ਕੱਲੇ ਕੱਲੇ ਫੇਰ ਆ ਬੜੀ ਬਣੂਗੀ ਕਿ ਦੋ ਹੋਣ ਆਈਆਂ।
ਨਹੀਂ, ਅੱਛਾ ਅੱਛਾ ਅੱਛਾ। ਮੇਰਾ ਬਈ ਸਾਡੇ ਭਾਂਜੇ ਨੂੰ ਹੈ, ਮਾਮੇ ਭਾਂਜੇ।
ਇਹ ਉਹ ਤੱਕ ਆਵਾਜ਼ ਸੁਣਦੀ ਇਹਨਾਂ ਦੀ ਬਾਹਰ ਤੱਕ।
ਸਾਡੀ?
ਇਹਨਾਂ ਦੀ।
ਅੱਛਾ।
ਉਹ ਬੋਲਦੇ ਨੇ।
ਸਤਿ ਸ਼੍ਰੀ ਅਕਾਲ ਮਾਸੀ।
ਲੈ ਬਈ, ਸਾਡੀ ਆ ਗਈ ਸਰਬਜੀਤ। ਸਤਿ ਸ਼੍ਰੀ ਅਕਾਲ। ਹੋਰ ਠੀਕ ਆ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਬਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਪਹਿਲਾਂ ਠੰਡਾ ਪਿਲਾ ਦਈਏ, ਠੰਡੇ ਨੂੰ ਠੰਡੇ ਠੰਡੇ ਕਰਦੀ ਹੈ। ਹੁਣ ਅੱਜ ਵੈਸੇ ਵੀ ਠੰਡਾ, ਪਰ ਗਰਮੀ ਲੱਗਦੀ ਆ ਉਦਾਂ ਦਾ। ਤੇ ਆ ਗਈਆਂ ਜੀ ਮੇਰੀਆਂ ਨਣਦਾਂ। ਬਸ ਹੁਣ ਅਸੀਂ ਆਪਣੀ ਮਸਤੀ ਕਰੂੰਗੀਆਂ, ਨਾਲੇ ਰੱਖੜੀਆਂ ਬੰਨੂੰਗੀਆਂ। ਕਿਹਨੂੰ ਕਿਹਨੂੰ ਚਾਅ ਹੁੰਦਾ ਆਪਣੇ ਘਰ ਨਣਦਾਂ ਆਉਣ ਦਾ? ਮੈਨੂੰ ਤਾਂ ਬਹੁਤ ਜ਼ਿਆਦਾ ਏ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਮੈਨੂੰ ਕਿੰਨਾ ਚਾਅ ਹੁੰਦਾ ਏ। ਸਾਰੇ ਚਾਅ ਕਰਿਆ ਕਰੋ, ਮੱਥੇ ਵੱਟ ਨਾ ਪਾਇਆ ਕਰੋ। ਉਹਨਾਂ ਨੇ ਕੁਛ ਨਹੀਂ ਲੈ ਕੇ ਜਾਣਾ ਹੁੰਦਾ ਵਿਚਾਰੀਆਂ ਨੇ, ਜੋ ਆਪਾਂ ਆਪਣੇ ਹੱਥ ਨਾਲ ਦੇ ਦੇਣਾ, ਉਹਨਾਂ ਨੇ ਖੁਸ਼ ਹੋ ਜਾਣਾ ਓਨੇ 'ਚ ਬਸ, ਹਨਾ। ਸੋ ਸਾਰੇ ਜਾਣੇ ਵਧੀਆ ਵਧੀਆ ਖੁਸ਼ ਖੁਸ਼ ਰਿਹਾ ਕਰੋ ਤੇ ਖੁਸ਼ੀਆਂ ਮਨਾਇਆ ਕਰੋ ਉਹਨਾਂ ਦੇ ਆਇਆਂ ਤੇ। ਮੱਥੇ ਆਪਾਂ ਲੈ ਕੇ ਚੱਲਦੇ ਆ, ਬਣਾਈਆਂ ਵੀ ਚੱਲ ਉੱਧਰ ਵੀ। ਅੱਛਾ, ਆ ਲਓ। ਇਹ ਕਿਵੇਂ ਜੁੱਟ ਜਿਹਾ ਬਣਾ ਕੇ ਬਹਿ ਗਏ? ਇੰਨੀ ਕੀ ਡਿਸਕਸ ਚੱਲਦਾ? ਇਹ ਤਾਂ ਜਮਾ ਹੀ ਵਿੱਚ ਵਿੱਚ ਵੜ ਕੇ ਬਹਿ ਗਏ।
ਆ ਜੱਸੇ ਪਾਸ ਤੇ।
ਮੰਮੀ।
ਤੁਸੀਂ ਤਾਂ ਨਹੀਂ ਪੀਣਾ ਕੁਛ? ਚਾਹ ਪੀਤੀ ਹੁਣ।
ਮੈਂ ਖੁਦ ਨੂੰ
ਤभी ਪੀਣਾ ਨਹੀਂ ਹੈ।
ਮੇਰਾ ਪੇਟ ਖਰਾਬ ਸੀਗਾ, ਮੇਰਾ ਪੇਟ ਖਰਾਬ।
ਹਰਪ੍ਰੀਤ ਪੀਣਾ ਇੱਕ ਘੁੱਟ ਭਰ ਲਾ। ਅਭੀ ਜੋ ਤੈਂ ਪੀਣਾ।
ਮੇਰਾ ਢਿੱਡ ਖਰਾਬ।
ਸਾਰਿਆਂ ਨੂੰ ਆ ਗਿਆ ਭਾਈ?
ਹਾਂ ਹਾਂ, ਇਹ ਅਭੀ ਜੋ ਤਾਂ ਰਹਿ ਗਿਆ।
ਅਭੀ ਪੀਣਾ, ਅਭੀ ਪੀਣਾ, ਬਾਅਦ ਚ ਪੀ।
ਲੱਗ ਦਿੱਤਾ।
ਇਹ ਹੁਣ ਬਣਾਏ ਨੇ ਸਟਿੱਕਰ ਕਿ ਪਹਿਲਾਂ ਤੇ ਉਹ?
ਪਹਿਲਾਂ ਦੇ ਬਣਾਈਆਂ ਹੋਈਆਂ ਨੇ, ਤਾਂ ਹੀ ਤਾਂ
ਹਾਏ, ਖੁੱਲੇ ਹੋ ਕੇ ਬਹਿ ਜਾਓ।
ਤਾਂ ਹੀ ਤਾਂ ਉਹਨਾਂ ਦੀ ਉਹ ਬਦਲ ਗਈ ਸ਼ੇਪ ਜੀ। ਆ ਕੁੜੀ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਕੇ ਆਉਂਦੀ ਨਿਊ ਨਿਊ ਡਿਜ਼ਾਈਨਿੰਗ। ਅੱਛਾ, ਇਹ ਕੁੜੀ ਨੇ ਲਿਆ ਸੰਧਾਰਾ ਦਿੱਤਾ ਮੈਨੂੰ।
ਮਾਸੀ ਨੇ।
ਨਵਾਂ ਸੁਨਾਰ ਨਵਾਂ ਸੁਨਾਰ ਲੱਗਿਆ ਹੋਇਆ।
ਮਾਸੀ ਨੇ ਸੰਧਾਰਾ।
ਸੋਹਣਾ ਲੱਗਦਾ ਨਾ ਡਿਜ਼ਾਈਨ ਸੋਹਣਾ। ਆ ਵੀ ਨਿਕਲਦੇ ਭਾਬੀ ਇਹਦੇ, ਇਹ ਨਿਕਲ ਜਾਂਦੇ ਆ। ਕੱਢ ਕੇ ਚਾਹੇ ਸਿੰਪਲ ਪਾ ਲਓ।
ਵਿੱਚ ਉਹਦੇ ਆ ਗਏ ਹਨਾ।
ਮੈਂ ਤਾਂ ਮੈਂ ਵੀ ਪਾਉਣੀ ਆ ਉਸ ਉਸ ਕਰ ਲਓ ਜਿਵੇਂ ਚਾਹੇ, ਉਹ ਤਾਂ ਐਵੇਂ ਵੀ ਸੋਹਣੇ ਲੱਗਦੇ ਨੇ।
ਫੁੱਲ ਕੱਢੇ ਨਾ ਵਿੱਚੋਂ।
ਇਹ ਖੁੱਲਾ ਖੁੱਲਾ ਹੋ ਕੇ ਬਹਿ ਜਾਓ, ਕਿਵੇਂ ਟਾਈਟ ਜੇ।
ਮੈਂ ਤਾਂ ਆਪ ਕਹਿੰਦੀ ਹਾਂ ਵੀ ਸਾਰੇ ਇੱਥੇ ਵੀ ਵੜ ਗਏ। ਉਹ ਇੰਨੀ ਜਗ੍ਹਾ ਹੈ।
ਕੁਰਸੀਆਂ ਤੇ ਚਲੋ ਤੁਸੀਂ।
ਉਹ ਇੰਨੀ ਜਗ੍ਹਾ ਪਈ ਆ।
ਵੇ ਹੋ ਗਿਆ।
ਲੈ ਭਾਈ ਅਸੀਂ।
ਹੋਰ ਪਿੱਛੇ
ਇਹਨੂੰ
ਅੱਛਾ, ਬਿਲਕੁਲ ਕੇ ਬਹਿ ਜਾ।
ਹਾਂ, ਬਸ।
ਪੀ ਲਾ, ਪੀ ਲਾ, ਜਿੰਨਾ ਵੀ ਪੀਣਾ ਤੂੰ ਹੱਥ ਨਹੀਂ ਫੜਾ।
ਮੈਂ ਹੋਰ ਪਾ ਕੇ ਲਿਆ ਦਿੰਦੀ ਹਾਂ।
ਨਹੀਂ ਨਹੀਂ, ਉਹ ਪੀਂਦਾ ਘੱਟ ਆ, ਮੈਨੂੰ ਪਤਾ ਨਹੀਂ ਛੱਡਦਾ।
ਕਾਹਤੇ ਨਹੀਂ ਪੀਂਦਾ?
ਇਹ ਪੀਂਦਾ ਘੱਟੇ ਪੀਂਦਾ।
ਅੱਛਾ।
ਪੀ ਇਹਨੂੰ।
ਪੀਣਾ ਨਹੀਂ ਪੀਣਾ ਮੈਨੂੰ ਪਤਾ, ਇਹ ਕੋਲਡ ਡਰਿੰਕ ਪੀਂਦਾ ਹੀ ਨਹੀਂ। ਪਾਣੀ ਤਾਂ ਨਹੀਂ ਪੀਣਾ ਸਿੰਪਲ?
ਪਾਣੀ ਲੈ ਕੇ ਦਵਾਂ ਫਿਰ?
ਆ ਤਾਂ ਹੀ ਤਾਂ ਧੱਕੇ ਨਾਲ ਦੋ ਤਿੰਨ ਘੁੱਟ ਪਈ।
ਆਹ ਫਿਰ ਜ਼ਿਆਦਾ ਤਾਂ ਨਹੀਂ ਵੱਜਿਆ ਪੁੱਤ? ਜ਼ਿਆਦਾ ਤਾਂ ਨਹੀਂ ਵੱਜਿਆ?
ਆ ਦੇਖ ਭਾਬੀ, ਆ ਦੇਖ।
ਹਾਏ, ਮੂੰਹ ਤੇ ਵੀ ਮਰਾਈ ਫਿਰਦਾ, ਇਹ ਕਿਹੋ ਜਿਹਾ ਕੰਚ ਕਰਾ ਲਿਆ?
ਇਹ ਤਾਂ ਟੇਢਾ ਜਿਵੇਂ ਹੋਇਆ ਪਿਆ ਪੀੜੇ ਸੱਟੇ ਤੇ ਉੱਪਰੋਂ ਪੈ ਸੁੱਤੇ ਪਏ ਤੇ ਡਿੱਗ ਗਿਆ ਉਹ ਸ਼ੀਸ਼ਾ।
ਮਜ਼ਾਕ ਮਜ਼ਾਕ ਕੇ।
ਬਚ ਗਿਆ।
ਅੱਧਾ ਡਿੱਗ ਪਿਆ, ਅੱਧਾ ਉੱਪਰ ਖੜਾ।
ਬਚ ਗਿਆ। ਜੇ ਅੱਖ ਉੱਖ ਚ ਦੰਦ ਚ ਜਿਵੇਂ ਵੱਜਦਾ ਹਨਾ, ਪੁੜਪੁੜੀ ਜੇ ਵੱਜਦਾ।
ਤੇ ਤੁਸੀਂ ਪੈਸੇ ਦੇ ਉੱਪਰ ਕਾਹਤੇ ਲਾਇਆ ਹੋਇਆ ਸ਼ੀਸ਼ਾ?
ਓਹੋ, ਕੋਈ ਸ਼ੋ ਪੀਸ ਲੱਗਿਆ ਹੋਇਆ ਆਏ, ਪੀੜਾ ਸੱਟ ਪਿਆ ਏ, ਉਹ ਤੁਸੀਂ ਦੇਖਿਆ ਨਹੀਂ ਬੈਠਾ
ਅੱਛਾ, ਸ਼ੋ ਪੀਸ ਵਾਲਾ ਸ਼ੀਸ਼ਾ।
ਜਿਵੇਂ ਉਹ ਲੱਗਿਆ ਹੋਇਆ।
ਮੈਨੂੰ ਸਮਝ ਗਈ, ਸਮਝ ਗਈ, ਪਿੱਛੇ ਪੀੜੇ ਸਾਈਡ ਤੇ। ਅੱਛਾ, ਉਹਦਾ ਨਿਕਲ ਕੇ ਵੱਜਿਆ।
ਇੱਕ ਸਾਈਡ ਤੇ
ਇਹ ਤਾਂ ਸੁੱਤਾ ਪਿਆ ਸੀਗਾ ਆਰਾਮ ਨਾਲ।
ਹਾਂ, ਇੰਨਾ ਸ਼ੁਕਰ ਬਚਾਅ ਹੋ ਗਿਆ।
ਹਲੇ ਤੀਰਥ ਦੀ ਕੁੜੀ ਪਹਿਲਾਂ ਖੇਡਦੀ ਸੀ, ਢਿੱਡ ਤੇ ਬੈਠੀ ਖੇਡਦੀ ਸੀ।
ਆਇਆ ਤੂੰ ਜਮੇ।
ਮੈਂ ਚਾਹ ਬਣਾਉਣ ਚਲੇ ਗਈ, ਉਹ ਮੇਰੇ ਮਗਰੇ ਆ ਗਈ।
ਉਹ ਜਮੇ ਛੋਟੀ।
ਜਦ ਉਹ ਸੌਂ ਗਿਆ।
ਉਹੀ ਤਾਂ ਕਹਿੰਦੇ ਵੀ ਬਚਾਅ ਹੋ ਗਿਆ ਫਿਰ ਵੀ, ਚੱਲ ਮਾੜਾ ਮੋਟਾ ਤਾਂ ਠੀਕ ਹੋ ਜਾਂਦਾ। ਕੀ ਹੋ ਗਿਆ?
ਕੀ?
ਹਾਂ, ਮੈਂ ਤਾਂ ਗੱਲੇ ਨਹੀਂ ਪਤਾ ਲੱਗਦੀ ਡਿਸਕਸ ਕੀ ਚੱਲ ਰਿਹਾ।
ਪਤਾ ਨਹੀਂ, ਮੈਂ ਤਾਂ ਆਪ ਸੁਣਨ ਲੱਗੀ ਹੁਣ।
ਕੋਈ ਗਹਿਰੀ ਚੱਲਦੀ ਆ ਡਿਸਕਸ
ਇੱਧਰ ਆਓ ਤੁਸੀਂ।
ਤਾਂ ਹੀ ਦੇਖਿਆ ਵਿੱਚ ਕਹਿ ਰਿਹਾ ਮਰ ਕੇ ਨਹੀਂ।
ਜੋ ਤੂੰ ਹੀ
ਹੁਣ ਤਾਂ ਮੁੱਕ ਗਈ।
ਠੀਕ
ਅੱਛਾ, ਉੱਥੇ ਬਿਠਾਉਣਾ ਮਾਸੀ ਨੂੰ, ਕਹੀਂ ਢੋਲ ਲਾ ਕੇ ਬੈਠ ਮਾਸੀ ਉੱਥੇ ਜਾ ਕੇ।
ਆ ਫੜੀ ਨਹੀਂ
ਹੈ ਮੇਲੇ ਤੋਂ ਲਈ ਸੀ।
ਘੈਂਟ। ਇਹ ਮੇਲੇ ਵਾਲੇ ਤਾਂ ਵਧੀਆ ਮਿਲ ਜਾਂਦੀਆਂ ਨੇ।
ਪੂਰੀ ਰੱਖ ਲਓ ਇਹਨੇ, ਉੱਥੇ ਰੱਖ ਲਓ।
ਨਾ ਨਾ, ਰੱਖ ਲੈਣੀ ਮੈਂ ਟੇਬਲ ਤੇ ਰੱਖ ਲਿਓ।
ਮੰਮਾ।
ਮਹੀਨੇ ਦਾ ਪਤਾ ਕਿੰਨਾ? ਘੱਟੋ ਘੱਟ 36,000 ਦਾ, 6000।
ਬਿਨਾਂ ਦੱਸੇ ਹੀ ਫੜਾ ਬਣਾਉਣ ਚ ਫਾਇਦਾ ਏ। ਬਣ ਨਹੀਂ ਰਹੀ ਹੁਣ ਤਾਂ। ਨਹੀਂ ਬਣ ਨਹੀਂ ਰਹੀ।
ਨਹੀਂ ਬਣ ਰਹੀ।
ਬਣ ਨਹੀਂ ਰਹੀ। ਔਨ ਕਰਨਾ ਇਸ ਦਾ ਕੈਮਰਾ, ਉਹਨਾਂ ਨੇ ਵੀ ਜਾਣਾ ਏ।
ਤੂੰ ਤਾਂ ਕੁਛ ਸੁਣਾਉਂਦੀ ਨਹੀਂ। ਸੁਣਾ ਦੇ ਮੰਮੀ ਕੋਈ ਕਿਨੇ।
ਸਹਿਜ ਲਿਆ ਪੁੱਤ, ਬੰਦ ਕਰ।
ਸਹਿਜ ਪੁੱਤ ਬੈਠ, ਬੰਨ ਦੇ। ਓਏ
ਕੋਈ ਫਰਾਡ ਹੋਣੇ ਨੇ, ਕਹਿੰਦੇ ਆਈਫੋਨ ਜਿੱਤੇ।
ਉਹ ਕੋਈ ਨਾ, ਤੂੰ ਚੱਲ ਰੱਖ ਦੇ ਬਸ।
ਕੋਈ ਨਾ ਕੋ ਕਰਦੇ ਆ।
ਇਹਨੇ ਆ ਦੋ ਭਾਈ ਜਿਹੜੇ।
ਕਈ ਵਾਰ ਫੋਟੋ ਨੂੰ ਲਾ ਕੇ, ਕਈ ਫੇਕ ਜਿਵੇਂ ਉਹ ਹੁੰਦੇ ਨੇ।
ਫੋਟੋ ਖਿੱਚ ਲੈਂਦਾ ਜੱਸਾ ਪੁੱਤ।
ਮੈਂ ਕਹਿੰਦੇ ਇੰਨੇ ਖਾਨ ਸਾਡੇ ਰਿਸ਼ਤਾ ਪਿਆ ਨਾ, ਆ ਫੁੱਲ ਪੇਜ ਕੀਤਾ ਹੋਇਆ ਏ ਤੁਹਾਨੂੰ ਹਨਾ, ਆਹ ਉਹ ਨਿਕਲਿਆ ਏ ਆਈਫੋਨ।
ਫੋਟੋ ਖਿੱਚ ਲੈਂਦਾ। ਲੈ ਸਹਿਜ, ਇੱਧਰ ਨੂੰ ਮਾੜੇ ਮੂੰਹ ਕਰ ਲਾ, ਇਹਦੇ ਚ ਵੀ ਖਿੱਚ ਲਵਾਂ।
ਦਿਹਾੜੀ ਦਾ ਕਿਸੇ ਦਾ ਆਏ ਵੀ ਪਤਾ ਨਹੀਂ ਕੀ ਉਹ ਕਰਕੇ ਇਹਨੂੰ ਕਹਿੰਦਾ ਪੈਸੇ ਪਾਈ, ਐਮਰਜੈਂਸੀ ਉਹ ਆ।
ਐਕੜ ਬਹੁਤ ਹੈ ਕਰ ਲੈਂਦੇ।
ਇਹ ਦਿਹਾੜੀ ਕੌਣ ਆਇਆ ਹੈ? ਉਹਨਾਂ ਨੂੰ ਕਹਿੰਦੇ ਵੀ ਮੁੰਡੇ ਦਾ ਐਕਸੀਡੈਂਟ ਹੋ ਗਿਆ, 1.5 ਲੱਖ ਰੁਪਏ ਪਵਾ ਲਿਆ।
ਐਂ ਹੁੰਦਾ।
1.5 ਲੱਖ।
ਮੈਨੂੰ ਇਹ ਦੇ ਦਿੰਦੇ 50,000, ਮੈਂ ਸੌਖਾ ਹੋ ਜਾਂਦਾ।
ਉਹ ਅਸੀਂ ਕਿਹਾ ਵੀ ਨਾ ਫੋਨ ਹੀ ਕਰ ਲੈਂਦੇ।
ਮੈਨੂੰ ਫੋਨ ਕਰਕੇ ਹਾਂ, ਮੈਨੂੰ ਫੋਨ ਕਰਕੇ।
ਆਪਣੇ ਭਾਈ ਭਰਜਾਈ ਨੂੰ ਫੋਨ ਕਰ।
WhatsApp।
ਕਿਹਨੂੰ?
ਕਿਸੇ ਨੂੰ।
ਪਵਾਤਾ ਕਿਸੇ ਦੇ 1.5 ਲੱਖ ਰੁਪਏ ਦਾ।
ਇਹ
ਕਿਸੇ ਨੇ ਉਹਨੂੰ ਫੋਨ ਕਰਤਾ ਕਿ ਤੇਰਾ ਮੁੰਡਾ ਬਹੁਤ ਉਹ ਆ, ਸੱਟਾਂ ਲੱਗੀਆਂ ਦਾ
ਭਾਈ ਭਰਜਾਈ ਨੂੰ ਕਹਿੰਦੇ ਵੀ ਫੋਨ ਹੀ ਕਰ ਲੈਂਦੀ ਕਮਰੇ।
ਜੱਸੇ, ਫੋਟੋ ਲਿਆ, ਮੈਂ ਤੇਰੀ ਖਿੱਚ ਦੂੰ।
ਸੀਗੀ ਸੁੱਤੇ ਪਏ ਦੀ।
ਮੈਂ ਖਿੱਚਾਂ?
ਹਾਂ, ਉਰੇ ਫੜ ਕੇ। ਹਾਂ, ਧਿਆਨ ਨਾਲ ਖਿੱਚ ਦੂੰ।
ਆ ਲਾ ਤੂੰ ਖਾਧੀ ਨਹੀਂ।
ਜ਼ਿਆਦਾ ਮਿੱਠਾ ਪੁੱਤ ਕੋਈ ਨਹੀਂ ਖਾਂਦਾ ਹੈਗਾ।
ਉਹ ਤੇ ਮੈਂ ਜੱਸੇ ਕਿਤੇ ਫੜਾ
ਤੈਂ ਬਣਾ ਲਈ ਰੋਟੀ?
ਜੱਸੇ, ਸਹਿਜ ਇੱਧਰ ਨੂੰ ਕਰ ਲਾ। ਦੀਦੀ ਨੂੰ ਤੇ ਚੁੰਨੀਆਂ ਬਹੁਤ ਸੋਹਣੀ ਲੈਣੀ ਆਉਂਦੀ ਆ ਸਿਰ ਤੇ, ਇਹੋ ਜਿਹੀ ਤਾਂ ਮੈਨੂੰ ਨਹੀਂ ਲੈਣੀ ਆਉਂਦੀ। ਆ ਤਾਂ ਹੁਣ ਤਾਂ ਦੂਏ ਲੋਟ ਲਈ ਫਿਰਦੀ ਆ, ਨਹੀਂ ਤਾਂ ਐਂ ਲੈ ਕੇ ਜੇ ਐਂ ਜਲੰਦੀ ਆ ਟੇਢੀ ਜੀ ਇਹ। ਕਹਿੰਦੀ ਰੱਖੜੀ ਬਣਾ ਕੇ ਆ ਜਾ, ਪੈਸੇ ਉਹ ਕੋਈ ਨਾ।
ਹਾਂਜੀ ਬਾਊ ਜੀ।
ਇਹ ਬਿੰਦਰ, ਕੱਟ ਦੋ, ਕੱਟ ਲਓ ਪੁੱਤ।
ਇਹ ਬਹੁਤ ਦੇ ਤੇ।
ਆ ਬਿੰਦਰ ਪੂਜੀ ਨੂੰ ਮੋੜ ਦਿਆ, ਬਹੁਤ ਆ ਦੋਨਾਂ ਦੇ।
ਆ ਤਾਂ ਆਪਣੇ ਕੋਲ ਰੱਖ ਲਾ।
ਹੈ ਕਾਰ ਚਾਹੀਦੀ ਹੈ? ਕਿਹੜੀ ਚਾਹੀਦੀ ਹੈ ਜੀ?
ਕੱਟ ਦੋ। ਉਹ ਕੋਈ ਨਹੀਂ, ਕੱਟ ਦੋ, ਕੋਈ ਨਹੀਂ। ਲਿਫਾਫਾ ਤਿਆਰ ਕਰ।
ਇਹ ਥੋੜੀ ਹੈ।
ਪਤਾ ਨਹੀਂ।
ਆ ਬੈਠੇ ਨੇ।
ਮੈਂ ਤਾਂ ਟੁੱਟੀ ਸੀਗੀ, ਮੈਂ ਤਾਂ ਟੁੱਟੀ ਸੀਗੀ, ਮੈਂ ਤਾਂ ਟੁੱਟ ਗਈ ਸੀ, ਟੁੱਟ ਗਈ ਵਿੰਦਰ। ਮੈਂ ਵੀ ਬਹੁਤ ਕੋਸ਼ਿਸ਼ ਕਰ ਲਈ, ਜੁੜੀ ਨਹੀਂ।
ਦਿਖਾਈ ਸਹਿਜ।
ਲੋਕ ਟੁੱਟ ਗਿਆ। ਇਹ ਕੀ ਹੋਈ, ਮੇਰਾ ਉਹਦੇ ਟਿੱਕਾ ਵੀ ਰੱਖਿਆ ਲਾਉਣ ਨੂੰ ਸਾਰਾ ਕੁਛ। ਦੇਖੀ, ਆਹ ਕਲਰ ਬਹੁਤ trending 'ਚ ਚੱਲ ਰਿਹਾ ਰੱਖੜੀਆਂ ਦਾ, ਆਹ ਵਾਲਾ, ਆਹ ਵਾਲਾ। ਇਹ ਇੰਨਾ trending 'ਚ ਚੱਲ ਰਿਹਾ ਨਾ, ਇੱਕ ਬਲੂ, ਸਕਾਈ ਬਲੂ ਜਾਂ ਇੱਕ ਉਹ ਨਜ਼ਰ ਬੱਟੂ ਜਿਹੀ ਵਾਲੀ ਰੱਖੜੀ। ਨਜ਼ਰ ਬੱਟੂ ਵਾਲਾ ਫੀਤਾ ਜਿਹਾ।
ਪਾਇਆ ਹੁੰਦਾ।
ਹਾਂ, ਅੱਖ 'ਚ।
ਜਿਵੇਂ ਚਾਂਦੀ ਜੀ।
ਹਾਂ।
ਓਏ, ਬਾਅਦ ਚੋਂ ਸੁਣਾ।
ਤੁਸੀਂ ਵੀ ਖੜਾ ਲਓ।
ਰੱਖ ਚੱਲ ਥੋੜਾ ਥੋੜਾ ਮੂੰਹ ਚ ਪਾਈ ਜਾ ਰਹੇ।
ਮੈਂ ਬੰਦ ਵੀ
ਇਹਦੇ ਨਾਲ ਸਾਫ਼ ਕਰ ਲਾ ਲਿਫਾਫੇ ਨਾਲ।
ਲਿਆ, ਤੁਹਾਡੀ ਫੋਟੋ ਖਿੱਚਾਂ।
ਤੁਹਾਡੇ ਭਈਆ ਚ ਪਾਉਣੀ ਆ ਆ ਲਿਫਾਫੇ ਚ।
ਖਿੱਚੋਗੀ।
ਮੈਂ ਫੋਟੋ ਨਹੀਂ ਖਿੱਚੀ, ਫੋਟੋ ਚਲਾ
ਕੋਈ ਨਾ, ਹੱਥਾਂ ਖਿੱਚਣਗੇ। ਤੂੰ ਪਾਪਾ ਦੇ ਫੋਨ 'ਚ ਖਿੱਚਦਾ।
ਪਾਪਾ ਦੇ ਵਿਆਹ ਵਾਲੀ ਫੋਟੋ।
ਕਿੰਨੀ ਗੰਦੀ ਫੋਟੋ ਆ ਰਹੀ ਹੈ।
ਇਹ ਕੀ ਹੋ ਗਿਆ? ਕਹਿੰਦੀ ਆ ਜਾਓ।
ਕਿਹਦੇ?
ਪਾਪਾ ਦੀ ਅੱਖਾਂ ਬੰਦ ਆ ਗਈਆਂ, ਪਾਪਾ ਦੀ ਅੱਖਾਂ ਬੰਦ ਆ ਗਈਆਂ।
ਪਹਿਲਾਂ ਤੂੰ ਵੀਰੇ ਦਾ ਬੰਦ ਹੋ ਸਾਰੀਆਂ ਜਣੀਆਂ, ਫਿਰ ਅਵੀ ਦਾ ਬੰਦ, ਫਿਰ ਬਾਅਦ ਚੋਂ ਬਾਰੀ ਆ ਜੂਗੀ ਮੇਰੀ।
ਹੁਣ ਮੈਂ ਆਵਾਂ?
ਹਾਂ।
ਫੋਟੋ ਹੀ ਨਹੀਂ ਖਿੱਚੀ ਮੈਂ ਚੱਲਿਆ।
ਉਹ ਰੱਖ ਦੇ, ਬਾਅਦ 'ਚ ਇਕੱਠੀ ਦੇ।
ਆਲੇ ਇਕੱਠੀ।
ਆਹਾ, ਪਾਪਾ ਨੂੰ ਦੇ ਦਾਂ ਤਾਂ ਅੱਜ।
ਇਕੱਠੀਆਂ ਨੂੰ ਖਾ ਲਈ।
ਕੋਈ ਨਾ, ਤੁਸੀਂ ਫੜੋ, ਨਾਲ ਦੀ ਨਾਲ ਸਗਨ ਦੇਈ ਚੱਲੋ। ਸਰਬਜੀਤ, ਆਪਣਾ ਸਗਨ ਫੜ ਲੈ ਭਾਈ।
ਚੱਲ ਭਾਈ, ਮੇਰਾ ਸ਼ਗਨ ਫੜ ਕੇ ਲਿਆ।
ਅੱਜ ਮੈਂ ਉੱਠਾਂ?
ਲੈ, ਕਦੀ ਮੈਂ ਉੱਠਾ, ਇੱਕੜੇ ਫੜ ਹੋ ਜਾਣਾ ਉਹਦਾ।
ਪਿਆ ਜੋਈ ਘਾਟਾ ਮੈਂ ਤੇਰੇ ਵਾਲੇ ਕੱਢ ਕੇ ਪਾਏ ਨੇ। ਠੀਕ ਆ। ਠੀਕ ਆ।
ਹਾਂ, ਮੈਂ ਥੱਪੜ ਲਾਉਂ।
ਆ ਜਾ ਬਿੰਦਰੇ।
ਤੇ ਚਾਹੇ ਸਾਨੂੰ 100 ਰੁਪਈਆ ਹੀ ਦੇ ਦਿਆ ਕਰ ਬਸ, ਤੈਨੂੰ ਆਹੀ ਖੁਸ਼ੀ ਬਣੀ ਰਹੇ, ਕੋਈ ਗੱਲ ਨਹੀਂ। ਹਾਂ।
1 ਰੁਪਿਆ ਜਿਹੜਾ ਕਾਰਡ ਦੇ ਨਾਲੇ ਲੱਗਿਆ ਹੁੰਦਾ, ਉਹੀ ਖਰੀਦ ਕੇ ਲਿਆਇਆ ਕਰਾਂਗੇ ਆਪਾਂ। ਇੱਕ
ਨਾ ਬਸ ਉਹੀ ਦੇ ਦੇ, ਕੋਈ ਗੱਲ ਨੀ, ਸਾਨੂੰ ਉਹ ਵੀ ਬਹੁਤ ਆ।
1 ਰੁਪਿਆ ਕਾਰਡ ਦੇ ਨਾਲ ਉਹੀ।
ਪੈਸੇ ਪੂਸੇ ਵਾਲੀ ਨਹੀਂ ਕੋਈ।
ਫੇਰ ਮੈਂ
ਆਹੀ ਤਾਂ ਹੁੰਦਾ ਭੈਣੇ, ਪਿਆਰ ਹੁੰਦਾ। ਮੈਂ ਤਾਂ ਆਪ ਦੇਖੀ ਕਿੰਨੇ ਰਿਸ਼ਤੇ ਖਰਾਬ ਹੁੰਦੇ ਨੇ। ਅੱਧੀਆਂ ਕੁੜੀਆਂ ਤਾਂ ਹੀ ਸਹੁਰੇ ਵੀ ਨਹੀਂ ਜਾਂਦੀਆਂ ਹੈਗੀਆਂ ਵੀ ਸਾਡੇ ਭੈਣ ਭਰਜਾਈ ਸਾਨੂੰ ਦਿੰਦੇ ਨਹੀਂ ਕੁਛ ਚੱਜ ਨਾਲ, ਭਾਈ ਭਰਜਾਈ।
ਮੈਸੇਜ ਕੀਤਾ, ਮੈਸੇਜ ਨੂੰ ਦੇਖ ਕੇ ਹੀ ਬੰਦੇ ਦਾ ਮੱਥਾ ਖਿੜ
ਹਾਂ। ਖੜ ਜਾ, ਖੜ, ਫੋਟੋ ਖਿੱਚ ਲੈਣ ਦੋ। ਖਿੱਚੋ ਹੋ ਗਈ। ਵੈਸੇ ਇੰਨੀਆਂ ਜ਼ਿਆਦਾ ਵਧੀਆ ਨਹੀਂ ਆਉਂਦੀਆਂ। ਆ ਤੇਰੇ ਵੀਰੇ ਦੇ ਫੋਨ 'ਚ ਪਤਾ ਨਹੀਂ ਆ ਵੀ ਕੀ ਕਰਦਾ ਹੋਊਗਾ।
ਲੈ ਫੜ ਬਿੰਦਰ, ਆ ਜਾ।
ਓਏ ਸਾਇ, ਤੂੰ ਖਿੱਚ ਲੈ ਇਹਦਾ।
ਸੱਚੀ ਫਿਲਟਰ ਹੀ ਨਹੀਂ ਆ, ਦੇਖੋ।
ਮੈਨੂੰ ਬੁਲਾਇਓ।
ਕੀ ਲਿਆਵਾਂ?
ਮੈਨੂੰ ਬੁਲਾ ਅਭੀ ਦੇ ਬੰਤੀ ਤੂੰ।
ਬਾਅਦ ਚੋਂ ਫਿਰ ਬਬੀ ਦੀ ਵਾਰੀ ਆਜੂ ਪਹਿਲਾਂ।
ਅਭੀ ਦੇ ਵੀ ਫੇਰ ਬਾਅਦ ਚੋਂ ਇਕੱਠੇ ਕਰਦਾ ਮੈਂ ਉਹ ਕਰ।
ਮੈਂ
ਲੈ।
ਹੈਗੀ ਆ ਬਈ।
ਫੋਟੋ ਖਿਚਾ ਲਿਓ ਭਾਈ।
ਜੀ ਹੈਗੀ ਆ ਪੈਸੇ।
ਉਹ ਹੈਗੇ ਆ ਕਹਿੰਦੇ।
ਮੈਂ ਕਿਹਾ ਫੋਟੋ ਕਰਾ ਫੋਨ ਦੀ ਹੈ। ਮੈਂ
ਆ ਦੇਖੋ ਕਿਵੇਂ ਪੈਕ ਕੀਤਾ ਲੱਗਿਆ।
ਅਭੀ ਇੰਨਾ ਕੁਛ ਕਰਦਾ, ਫੋਟੋਆਂ ਤਾਂ ਜਮਾਂ ਹੀ ਚੱਜ ਦੀਆਂ ਨਹੀਂ।
ਕੱਲ ਦੇ ਫੋਟੋਗ੍ਰਾਫਰ ਹੁੰਦੇ ਨੇ, ਹੈ ਨਾ ਅਭੀ ਜਦ।
ਚੱਕ ਦੋ ਪਾਪਾ ਸਾੜੀ ਪਾ।
ਕਰ ਜਾ ਹੁਣ ਫੋਟੋ ਖਿਚਾ ਲਓ।
ਚੱਕ ਦੋ ਪਾਪਾ ਸਾੜੀ।
ਵੀਡੀਓ ਬਣਾਉਂਦਾ ਉਹ।
ਹਾਏ ਰੱਬਾ, ਇਹ ਤਾਂ ਜਮਾਂ ਹੀ ਗੰਦੀਆਂ ਫੋਟੋ ਖਿੱਚਣ ਲੱਗਿਆ ਹੋਇਆ।
ਮੈਂ ਕੱਲਾ
ਇੱਧਰ ਨੂੰ ਆਇਆ। ਰੱਖੜੀ ਬੰਨ੍ਹਣ ਤੋਂ ਬਾਅਦ ਟਿੱਕਾ ਭੁੱਲਿਆ ਗਿਆ, ਟਿੱਕਾ ਬਾਅਦ ਚ। ਹਾਏ ਰੱਬਾ।
ਟੇਢਾ ਹੀ ਹੋ ਗਿਆ।
ਇਹ ਕੰਮ ਰਹਿ ਗਿਆ ਸੀ। ਇੰਨੇ ਸ਼ੁਕਰ ਕਰ ਟਾਈਮ ਨਾਲ ਯਾਦ ਆ ਗਿਆ, ਕਿਤੇ ਉੱਥੇ ਜਾ ਕੇ ਨਾ ਘਰ ਯਾਦ ਆ ਗਿਆ। ਇਹ ਵਿੰਦਰ, ਕਿਤੇ ਘਰ ਜਾ ਕੇ ਨਾ ਯਾਦ ਆ ਗਿਆ ਭੈਣ ਦੇ, ਫਿਰ ਦੁਬਾਰੇ ਆਉਂਦੀ।
ਅਸੀਂ ਦੁਬਾਰਾ ਕੇ ਲੱਗ ਜਾਣਾ ਸੀ। ਟਿੱਕਾ ਰਹਿ ਗਿਆ ਭਾਈ। ਆ ਵੀ ਅਸੀਂ ਸੀਰੀਅਸ ਹੋ ਬੇਟਾ ਤਿਆਰੀ ਕਰ ਰਹੇ ਹੈ।
ਸਹਿਜ ਨਾਲ ਆ, ਗੀਤ ਨਾਲ ਆ ਵਿੱਚ।
ਈਦ ਨਹੀਂ ਲਾ ਰਹੀ ਯਾਰ, ਕੋਈ ਫਿਲਟਰ ਹੀ ਨਹੀਂ ਮਿਲਦਾ।
ਫਿਲਟਰ ਪਾਪਾ ਦੇ ਫੋਨ 'ਚ ਹੈ ਹੀ ਨਹੀਂ, ਬਹੁਤ ਅਜੀਬ ਜਿਹੇ ਫਿਲਟਰ ਨੇ।
ਸੋਹਣੀ ਤਾਂ ਕਮ ਸੇ ਕਮ ਖਿੱਚਣੀ ਫੋਟੋ।
ਓਏ ਠੂ।
ਸਹਿਜ ਪਰੇ ਹੋ, ਵਿੱਚ ਆ ਰਹੀ ਆ ਪੁੱਤ।
ਇਹ ਬੋਲ ਬੋਲ ਕੇ ਰੱਖੜੀ ਬਣਾਉਣੀ ਤੁਸੀਂ ਹੈ।
ਕਹਿੰਦਾ ਟਰੈ।
ਉਹਦੇ ਲੱਤ ਚੱਕ ਦੇ। ਹਾਂ, ਜਾ ਭੱਜਾ, ਉਹ ਜਾ, ਉਹ ਜਾ ਉੱਤੇ।
ਤਾਂ ਮੁੰਡੇ ਨੂੰ ਲਾਈਟ ਵਾਲੀ ਬੈਟਰੀ ਲਾ ਪੈਂਦੀ।
ਇਹ ਲਾਈਟ ਵਾਲੀਆਂ ਦਾ ਸ਼ੌਕ।
ਜਾਂਦਾ ਫਿਰ ਇਹਨੇ ਸਮਝ ਨਹੀਂ।
ਇਹਨੇ ਸ਼ੌਕ ਹੁੰਦਾ ਲਾਈਟਾਂ ਵਾਲੀਆਂ ਦਾ।
ਲਾਈਟੇ ਵੀ ਜਾਂਦਾ ਫਿਰੂ ਇਹ ਚੜਾਈ।
ਪਹਿਲਾਂ ਅਸੀਂ ਕਹਿੰਦੇ ਵੀ ਵੱਡਾ ਹੋ ਗਿਆ ਕਿ ਹੁਣ ਨਹੀਂ ਲਾਈਟਾਂ ਵਾਲੀ ਵਧੀਆ ਲੱਗਣੀ, ਫਿਰ ਹੁਣ ਵਧੀਆ ਲੱਗਣੀ।
ਨਹੀਂ, ਮੈਂ ਤਾਂ ਨਾ ਲਈ ਛੋਟਾ ਹੀ ਆ, ਛੋਟਾ ਹੀ ਆ, ਛੋਟਾ ਹੀ ਆ। ਮੈਂ ਕੱਲ ਨੂੰ ਤਾਂ ਐਵੇਂ।
ਫੋਟੋ ਖਿਚਾ ਲਿਓ ਭਾਈ।
ਮੈਂ ਬਹੁਤ ਚਿਰ ਬਾਅਦ ਆਇਆ ਹੈ ਨਾ।
ਹੁਣ ਨਹੀਂ ਵਧੀਆ ਲੱਗਦਾ ਹੈਗਾ।
ਅਭੀ ਥੋੜੇ ਸਮਾਈਲ ਕਰ। ਦੇਖੋ ਮਮਾ, ਅੱਖਾਂ ਲਾਈ ਜਾਂਦਾ ਬਾਰ ਬਾਰ।
ਅਭੀ ਇੱਧਰ ਨੂੰ ਦੇਖ।
ਹਾਂ, ਹੁਣ ਇੱਕ ਸਾਈਡ ਅੱਖਾਂ ਰੱਖੀ। ਇਹਨੂੰ ਮੈਂ ਜਾਣ ਕੇ ਕਰਦੀ। ਪਤਾ ਕੀ ਕਰੋ ਤੁਸੀਂ?
ਇੱਥੇ ਦੇਖੋ ਦੋਏ।
ਦੇਖੋ ਇੱਧਰ।
ਅਭੀ ਦੇਖੋ ਇਹ।
ਇੰਨੇ ਕੁ ਵਾਲ ਲੈ ਲਓ।
ਇੱਧਰ ਦੇਖੋ।
ਇੰਨੇ ਕੁ ਵਾਲ ਲੈ ਕੇ ਬਸ ਉਹਨਾਂ ਨੂੰ ਥੋੜੇ ਵਾਲ ਲੈ ਲੈਣੇ ਮਿੱਡੀਆਂ।
ਬਸ ਟਵਿਸਟ ਜਿਹਾ ਕਰ ਦੇਣੀ ਆ। ਹਾਂ।
ਸਾਡੇ ਇਹ ਦੇਖੋ।
ਵੀ।
ਅੱਛਾ, ਸੂਈਆਂ ਲਾ ਲੈਣੀਆਂ।
ਆ ਕੀ ਹੈ?
ਬਹੁਤ ਸੌਖਾ ਏ।
ਕਿੰਨਾ ਸੋਹਣਾ। ਮੈਂ ਵੀ ਸੱਦਾ ਬਣਾ ਲਾ।
ਜਾਂਦਾ ਬੰਦਾ ਇੱਕ ਨੂੰ।
ਥੱਕ ਗਈ ਬਸ।
ਲੈ ਲੈ, ਕੋਈ ਨਹੀਂ।
ਘੱਟ ਦੇ ਦੋ, ਘੱਟ ਦੇ ਦੋ ਮਾਸੀ, ਇਹਨੂੰ ਘੱਟ ਦੇ ਦੋ।
ਪਾਗਲ ਕੱਟੇ ਆ ਨੇ।
ਘੱਟ ਦੇ ਦੋ, ਘੱਟ ਦੇ ਦੋ।
ਆ ਛੋਟੇ ਦੇ ਦੋ।
ਬੱਕਰ ਉੱਤੇ ਚੱਕ ਨਾ ਬਣੀ ਹੁਣ।
ਪਾਪਾ, ਰੱਖੜੀ ਦੋ ਗੱਡੀ ਦੇ ਬੰਨਾ ਕਿੱਥੇ ਪਈ ਆ?
ਬਿੰਦਰ ਦੀਦੀ, ਇੱਧਰ ਨੂੰ। ਦੀਦੀ, ਬਿੰਦਰ ਦੀਦੀ, ਇੱਧਰ ਨੂੰ ਕਰੋ।
ਭਈਆ, ਐਕਸਟਰਾ ਰੱਖੜੀ ਆ।
ਹਾਂ, ਤੂੰ ਵੀ ਬਣਾ ਲਾ, ਆ ਜਾ। ਮੈਂ ਨਹੀਂ, ਤੇਰੀ ਵੀ ਰਹਿੰਦੀ ਆ।
ਹਾਂ ਹਾਂ, ਮੈਂ ਵੀਡੀਓ ਬਣਵਾਉਂਗੀ। ਇੱਧਰ ਨੂੰ ਕਰੋ।
ਜਿਹੜਾ ਮਰਜ਼ੀ ਆ ਜਾਓ। ਦੇਖ ਜੀਤ ਪੂਜੀ।
ਵਧੀਆ ਜਿਹੀ ਵੀਡੀਓ ਬਣਾ ਦਿਓ।
ਪਹਿਲਾਂ ਫੋਟੋ ਵਧੀਆ ਖਿੱਚਦੇ ਹੋ, ਫਿਰ ਵੀਡੀਓ ਬਣਾ।
ਮੈਂ ਚੁੰਨੀ ਠੀਕ ਆ ਰਹੀ।
ਅੱਧੀ ਕਰਕੇ ਖਿੱਚੀ ਨਹੀਂ।
ਉੱਧਰ ਖਿੱਚ ਲਈ ਸੀ ਵਿੱਚ ਖਿੱਚੀ ਨਹੀਂ ਨਾ, ਉਹ ਬਾਅਦ ਚ ਪਤਾ ਲੱਗੂਗਾ।
Smile please, smile please.
ਭਾਬੀ, ਤੁਸੀਂ ਆਹ ਸੋਹਣੀ ਛੋਰੀ ਦੇ ਦੇ ਨਾਲ।
ਜੇ ਕਿਸੇ ਨੇ ਖਰਾਬ ਫੋਟੋ ਖਿੱਚੀ ਆ, ਆਪਾਂ ਨੂੰ ਆਲਾ ਹੋ ਮੇਰਾ ਸਾਇਲ ਲੱਗਾ ਕਿ ਹੁਣ ਫੋਟੋ ਕਰਾਤਾ। ਨਹੀਂ, ਇਹਦੇ ਚ ਕਰਾ ਥੋੜਾ ਜਿਹਾ ਇੰਨੇ ਦਾ ਕੰਮ ਖਰਾਬ ਕਰ।
ਮੰਮਾ, ਪ੍ਰਭਜੋਤ ਆਇਆ ਉਹਨਾਂ ਨੂੰ
ਬੁਲਾਉਣ ਆਇਆ ਹੋਣਾ। ਬਸ।
ਆ ਗਿਆ, ਆ ਗਿਆ ਪਤਾ, ਆ ਗਿਆ ਬਸ।
ਨੱਕ ਤੇ ਵੀ ਲਾਉਂਦੀ ਆ।
ਉਹ ਕਹਿੰਦੇ ਨੱਕ ਤੇ ਵੀ ਕੱਢਣਾ ਵਧੀਆ ਹੁੰਦਾ।
ਲੱਗ ਗਿਆ।
ਅਭੀ ਸਾਈਡ ਹੋ ਜਾ।
ਅਭੀ ਵੀ ਆ ਜਾ ਬਈ ਤੂੰ ਵੀ।
ਨਹੀਂ, ਬਾਤ ਰੱਖੀ ਹੋਈ।
ਹੁਣ ਨਹੀਂ।
ਚਲੋ ਫੋਟੋ ਖਿਚਾਓ।
ਆਇਆ ਨਹੀਂ ਕਰੀਦਾ ਹੁੰਦਾ।
ਪਾਗਲ ਨਹੀਂ ਹੈਗਾ ਵੀ ਡੰਗਰ ਹੀ ਨਾ। ਇੱਕ ਹੋਰ ਖਿੱਚੀ ਸੋਹਣੀ ਜੀ।
ਬੰਦੇ ਨੂੰ ਕਮੇਟ ਨਾ ਤਾਂ ਕਿੱਥੇ ਮੰਨ।
ਖਿੱਚਤੀ।
ਲਾਈਟਾਂ ਲਾਈਟਾਂ।
ਕਹਿੰਦਾ ਰਹਿਣਾ ਸਾਡੇ ਕੋਲ, ਕਹਿੰਦਾ ਰਹਿਣਾ ਹੈ।
ਰਹਿਣਾ ਦੀਦੀ, ਪਿੱਛੇ ਹੋ ਜਾਓ ਤੁਸੀਂ, ਵੀਡੀਓ ਚ ਆ ਰਹੇ।
ਓਏ ਕਬੂਤਰ ਵਾਲਿਆ।
ਬਨ ਲੌਕ ਦੀ ਸੋਰੀ।
ਰਹਿਣਾ ਹੈ?
ਐ ਭਾਬੀ।
ਉਹ ਮਿੱਠੂ ਉਹਨਾਂ ਨੂੰ ਪਾਤਾ ਦੀ ਕੁਛ ਆ ਬਈ।
ਉਹ ਪਾਏ ਤਾਂ ਮੈਂ ਸਾਰੇ ਚਾਰ
ਪਾਣੀ ਪਾ।
ਸਾਈਡ ਦੇ ਬੰਦ।
ਪਟਾਕੇ ਚਿਕਨ ਲਗਾ ਦੋ।
ਆ ਜਾ ਬਈ ਜਾ ਕੇ।
ਇੱਕ ਮਿੰਟ, ਸਹਿਜ ਦੇ ਪਹਿਲਾਂ ਫੋਨ ਕਰ ਲਈਏ।
ਇਹ ਕਿਹੜਾ ਫੋਨ ਆਇਆ?
ਚਲਾ ਲਓ।
ਕਿਹੜਾ ਫੋਨ ਆਇਆ? ਇਹ ਕਿੰਨੇ ਦਾ ਆਉਂਦਾ ਹੈ?
ਮੇਰੀ ਜਗ੍ਹਾ ਘਟ ਗਈ।
ਲੱਖਾਂ ਤੇ ਵਰਦਾ ਇਹ ਵਾਲਾ 15 ਹੈ, 15 ਹੈ, 15, ਆਈਫੋਨ 15 ਹੈ।
ਆ ਫਿਰ ਇਹ ਤਾਂ ਮਹਿੰਗਾ ਹੀ ਹੁੰਦਾ ਪੁੱਤ ਬਾਹਰਲਾ।
ਲੱਖਾਂ ਚ ਹੁੰਦਾ, ਲੱਖਾਂ ਚ। ਆਈਫੋਨ X 15,000 ਦਾ ਹੁੰਦਾ, 15 20 ਹਜ਼ਾਰ ਦਾ।
ਐਪਲ ਦੀ ਫੋਟੋ ਤਾਂ ਲੈ ਲਈ ਹੁੰਦੀ ਹੈ।
ਦੁਬਾਰਾ ਜਿਸੇ ਵਿੱਚ ਮੈਂ ਉੱਧਰ ਨੂੰ ਭੇਜ ਠੀਕ ਆ।
ਤੇ ਬੁਲਾਉਣਗੇ ਭੂਜੀ ਹੋਣੀ।
ਦੇਖੋ, ਪਾਣੀ ਦੋਤਾ ਮੈਂ।
ਮੋਟੀ ਤਾਂ ਹੀ ਆਏਗੀ।
ਆ ਖਾਇਆ ਕਰ।
ਲੈ ਤਾਂ ਮਾੜੀ ਜਿਹੀ ਮੋਟੀ ਡਾਈਟਿੰਗ ਕਹਿੰਦੀ ਮੈਂ ਤਾਂ ਕਰਨ ਲੱਗਣਾ। ਮੈਂ ਕਿਹਾ ਦਿਖਣਾ ਹੀ ਰਹਿ ਜਾਣਾ ਇੱਕ ਦਿਨ ਸਹਿਜ ਬੰਨੀ ਕ ਬਣ ਜਾਣਾ।
ਤੇਰੀਆਂ ਅੱਖਾਂ ਬੰਦ ਆ ਗਈਆਂ।
ਭੂਆ ਭਤੀਜੀਆਂ ਲੱਗੀਆਂ ਹੋਈਆਂ ਜੀ ਆਪਣੇ ਰੱਖੜੀ ਬੰਨਣ।
ਆਏ।
ਕੋਈ ਨਾ, ਕੋਈ ਨਾ, ਬਾਅਦ ਚ ਕਰ ਲੈਂਦੀ ਆ।
ਇਹ ਤਾਂ ਖਰਾਬ ਹੋ ਗਿਆ ਜ਼ਿਆਦਾ।
ਕੋਈ ਨਾ।